ਦੋਸਤੋ, ਕਈ ਲੋਕ ਨਾ ਤੁਹਾਡੇ ਨੇੜੇ ਹੀ ਇਸ ਕਰਕੇ ਆਉਂਦੇ ਆ ਕਿ ਤੁਹਾਡਾ ਉਹ ਨੁਕਸਾਨ ਕਰ ਸਕਣ। ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਜ਼ਿਆਦੇ ਨੇੜੇ ਆਉਂਦੇ ਆ, ਉਹਨਾਂ ਦਾ ਕਾਰਨ ਹੁੰਦਾ ਇੱਕੋ ਹੀ ਕਿ ਇਹ ਬੰਦੇ ਨੂੰ ਸਿੱਟਣਾ ਬਸ। ਹੋ ਸਕਦਾ ਉਹ ਬੰਦਿਆਂ ਨੂੰ ਤੁਹਾਡੇ ਤੋਂ ਕੋਈ ਐਲਰਜੀ ਹੋਵੇ, ਤੁਹਾਡੀ ਤਰੱਕੀ ਨਾ ਜਰੀ ਜਾਂਦੀ ਹੋਵੇ, ਤੁਹਾਡੀ ਉਹਨੂੰ ਐਜੂਕੇਸ਼ਨ, ਪੜ੍ਹਾਈ ਚੰਗੀ ਨਾ ਲੱਗਦੀ ਹੋਵੇ, ਤੁਹਾਡਾ ਕੰਮਕਾਰ, ਤੁਹਾਡਾ ਕਿੱਤਾ ਨਾ ਉਹਨੂੰ ਚੰਗਾ ਲੱਗਦਾ ਹੋਵੇ ਤੇ ਤੁਸੀਂ ਉਹਦੀ ਹਰ ਵਕਤ ਅੱਖ ਦੇ ਵਿੱਚ ਰੜਕਦੇ ਹੋ। ਫਿਰ ਉਹ ਬੰਦੇ ਤੁਹਾਡੇ ਨਾਲ ਇੱਕ ਬਹੁਤ ਹੀ ਘਰੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੇ, ਤੁਹਾਡੇ ਨੇੜੇ ਰਹਿਣ ਦੀ ਕੋਸ਼ਿਸ਼ ਕਰਨਗੇ, ਤੁਹਾਡੇ ਪਰਿਵਾਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਨਗੇ। ਫਿਰ ਉਹ ਤੁਹਾਨੂੰ ਨੇੜੋਂ ਮਾਰਨਗੇ, ਕਿਉਂਕਿ ਦੂਰੋਂ ਮਾਰਨਾ ਬੰਦੇ ਨੂੰ ਬਹੁਤ ਔਖਾ ਹੁੰਦਾ। ਬੰਦੇ ਬਾਰੇ ਜਾਣਕਾਰੀ ਇਕੱਠੀ ਕਰਨੀ, ਬੰਦੇ ਨੂੰ ਅੰਦਰੋਂ ਤੋੜਨਾ ਕਿਵੇਂ, ਉਹ ਦੂਰੋਂ ਨਹੀਂ ਕਰ ਸਕਦੇ। ਪਰ ਫਿਰ ਇਹੋ ਜਿਹੇ ਲੋਕ ਤੁਹਾਡੇ ਵਿੱਚ ਬੈਠ ਕੇ, ਤੁਹਾਡੇ ਨਾਲ ਰੋਟੀ ਪਾਣੀ, ਚਾਹ ਪਾਣੀ ਪੀ ਕੇ, ਤੁਹਾਡਾ ਪੂਰਾ ਭੇਤ ਲੈ ਕੇ ਫੇਰ ਉਹ ਤੁਹਾਨੂੰ ਨੁਕਸਾਨ ਦਿੰਦੇ ਆ। ਅੱਜ ਕੱਲ੍ਹ 100 ਚੋਂ 70% ਲੋਕਾਂ ਦੇ, ਭੈਣਾਂ ਭਰਾਵਾਂ ਦੇ ਹੋਰ ਰਿਸ਼ਤੇ ਇਹੋ ਜਿਹੇ ਲੋਕਾਂ ਦੇ ਕਰਕੇ ਹੀ ਟੁੱਟਦੇ ਆ। ਇਹੋ ਜਿਹੇ ਲੋਕ ਆਪਣੇ ਸਵਾਰਥ ਪਿੱਛੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਤਬਾਹ ਕਰ ਦਿੰਦੇ ਆ। ਲੋਕਾਂ ਦੇ ਕੰਮਕਾਰ, ਲੋਕਾਂ ਦੀ ਘਰ ਦੀ ਇਹੋ ਜਿਹੀ ਪੋਜੀਸ਼ਨ ਬਣਾ ਦਿੰਦੇ ਆ ਕਿ ਹਰ ਵਕਤ ਲੜਾਈ ਦਾ ਮਾਹੌਲ, ਉਸ ਘਰ ਦੇ ਵਿੱਚ ਰੱਬ ਦਾ ਨਾਂ ਵੀ ਚੱਲਣੋਂ ਹਟ ਜਾਂਦਾ। ਇੰਨਾ ਕੁ ਘਰ ਦੇ ਵਿੱਚ ਇੱਕ ਦੂਜੇ ਘਰ ਦੇ ਮੈਂਬਰ ਇੱਕ ਦੂਜੇ ਨੂੰ ਖਾਣ ਨੂੰ ਦੇਖਦੇ ਆ। ਇੱਕ ਦੂਜਾ ਬੰਦਾ ਘਰ ਦੇ ਵਿੱਚ ਇੱਕ ਦੂਜੇ ਨੂੰ ਜ਼ਹਿਰ ਲੱਗਣ ਲੱਗ ਜਾਂਦਾ। ਮਾਂ ਪਿਓਵਾਂ ਦੇ ਰਿਸ਼ਤੇ, ਮਾਵਾਂ ਪੁੱਤਾਂ ਦੇ, ਧੀਆਂ ਦੇ ਰਿਸ਼ਤੇ ਆ ਜਿਹੜੇ ਤਾਰ-ਤਾਰ ਹੋਣ ਲੱਗ ਜਾਂਦੇ ਜਦੋਂ ਇਹੋ ਜਿਹੇ ਲੋਕ ਤੁਹਾਡੇ ਘਰ 'ਚ ਵੜਨ ਲੱਗ ਜਾਂਦੇ। ਫਿਰ ਹਰ ਵਕਤ ਘਰ ਦੇ ਹਰ ਇੱਕ ਜੀਅ ਦੀ, ਹਰ ਇੱਕ ਬੰਦੇ ਦੀ ਸ਼ੱਕ ਦੀ ਨਿਗਾਹ ਇੱਕ ਦੂਜੇ ਤੇ ਟਿਕੀ ਰਹਿੰਦੀ ਆ। ਪਰ ਜਿਹੜਾ ਬੰਦਾ ਤੁਹਾਡੇ ਵਿੱਚ ਬੈਠਾ ਹੁੰਦਾ, ਉਹ ਬੜਾ ਹੀ ਤਰੀਕੇ ਦੇ ਨਾਲ ਤੁਹਾਡੀਆਂ ਚਾਲਾਂ ਨੂੰ ਸਾਰੀਆਂ ਨੂੰ ਸਮਝ ਕੇ ਤੇ ਤੁਹਾਨੂੰ ਆਪਸ ਵਿੱਚ ਗੁੱਥਮ ਗੁੱਥੀ ਕਰਾ ਛੱਡਦਾ। ਇਹੋ ਜਿਹੇ ਲੋਕ ਕਈਆਂ ਘਰਾਂ ਨੂੰ ਉਜਾੜ ਚੁੱਕੇ ਆ ਤੇ ਕਈਆਂ ਨੂੰ ਉੱਜੜਨ ਦੀ ਤਿਆਰੀ 'ਚ, ਕਈ ਉੱਜੜਨਗੇ। ਸਹੀ ਤਰੀਕੇ ਨਾਲ ਦੂਰ ਰਹਿਣਾ ਹੀ ਸਿੱਖੋ। ਕਈ ਵਾਰੀ ਜ਼ਿਆਦਾ ਸਿਆਣਾ ਬੰਦਾ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ, ਕਿਉਂਕਿ ਇਹ ਦੇਖਦੇ ਨਹੀਂ ਹੁੰਦੇ, ਇਹਨਾਂ ਨੇ ਆਪ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰਨਾ ਹੁੰਦਾ, ਪਰ ਇਹ ਕਿਸੇ ਦਾ ਛੱਡਦੇ ਕੁਝ ਨਹੀਂ।
ਆਪਦੇ ਬੱਚੇ ਤੱਕ ਨਹੀਂ ਇਹ ਅੱਗੇ ਸਟੈਂਡ ਕਰ ਸਕਦੇ, ਪਰ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਇਹ ਖਰਾਬ ਕਰ ਦਿੰਦੇ ਆ। ਇਸ ਕਰਕੇ ਦੋਸਤੋ, ਇਹੋ ਜਿਹੇ ਖਚਰੇ ਬੰਦਿਆਂ ਤੋਂ, ਖਚਰੇ ਕਹਿੰਦੇ ਆਪਾਂ, ਇਹੋ ਜਿਹੇ ਖਚਰੇ ਬੰਦੇ, ਕੌਲੀ ਚੱਟ, ਜਿਹੜੇ ਤੁਹਾਡੇ ਨਾਲ ਰੋਟੀ ਪਾਣੀ ਖਾ ਕੇ ਤੁਹਾਡੇ ਘਰ ਨੂੰ ਤਬਾਹ ਕਰ ਦੇਣ, ਇਹੋ ਜਿਹੇ ਬੰਦਿਆਂ ਤੋਂ ਜਿੰਨਾ ਬਚ ਹੁੰਦਾ ਬਚ ਲਓ, ਨਹੀਂ ਤਾਂ ਇਹ ਤੁਹਾਡੇ ਘਰ ਦੀਆਂ ਇੱਟਾਂ ਤੱਕ, ਰੋੜੀ ਤੱਕ ਕੀ, ਦੇਹਲੀ ਤੱਕ ਵੀ ਵਿਕਾ ਦੇਣਗੇ। ਇਹੋ ਜਿਹੀ ਇਹ ਕਾਬਲੀਅਤ ਦੇ ਬੰਦੇ ਹੁੰਦੇ ਆ ਕਿ ਇਹਨਾਂ ਨੂੰ ਬਹੁਤ ਹੀ ਤਰੀਕਾ ਹੁੰਦਾ ਕਿਸੇ ਦਾ ਘਰ ਤੋੜਨ ਦਾ। ਕਈਆਂ ਗੱਲਾਂ ਦਾ ਧਿਆਨ ਰੱਖੋ। ਤੁਸੀਂ ਜਿੰਨੇ ਮਰਜ਼ੀ ਪੜ੍ਹ ਲਿਖ ਜਾਓ, ਉੱਚੇ ਕਿਰਦਾਰ ਤੇ ਪਹੁੰਚ ਜਾਓ, ਦਿਮਾਗ ਤੁਹਾਡਾ ਜਿੰਨਾ ਮਰਜ਼ੀ ਹੋਵੇ, ਪਰ ਸ਼ਾਤਰ ਬੰਦਾ ਸ਼ਾਤਰ ਹੀ ਹੁੰਦਾ। ਸ਼ਾਤਰ ਦਾ ਕੰਮ ਹੁੰਦਾ ਸ਼ਾਤਰੀ ਕਰਨੀ ਤੇ ਸ਼ਾਤਰ ਦਿਮਾਗ ਨੇ ਸ਼ਾਤਰ ਹੀ ਚੱਲਣਾ, ਕਿਉਂਕਿ ਉਹਦਾ ਕੰਮ ਇੱਕੋ ਹੀ ਹੁੰਦਾ। ਬਾਕੀ ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਫੋਲੋ ਕਰਨਾ। ਧੰਨਵਾਦ ਜੀ।